ਮਾਸ ਤੇਜ ਕੁਮਾਰ ਰਾਸ਼ਟਰੀ ਅਧਿਖ ਗਊ ਰਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹੰਦੂਤ ਅੱਜ ਅੰਬੀ ਸਰ ਪੁੱਜੀ ਕੀ ਕਰਨਾ ਸਾਡੇ ਕੋਲ ਬੜੀ ਦੇਰ ਦੀ ਸੂਚਨਾ ਆ ਰਹੀ ਸੀ ਤੰਤਨ ਗੁਰੂ ਰਾਮਦਾਸ ਜੀ ਦੀ ਨਗਰੀ ਚ ਪਵਿੱਤਰ ਧਰਤੀ ਤੇ ਗਊ ਹੱਤਿਆ ਹੋ ਰਹੀ ਹੈ ਵੱਡੇ ਲੈਵਲ ਤੇ ਇੱਕ ਫੈਕਟਰੀ ਲੱਗੀ ਹੋਈ ਹੈ ਸੂਚਨਾ ਦੇ ਆਧਾਰ ਤੇ ਅੱਜ ਸਵੇਰੇ ਇੱਥੇ ਰੇਡ ਕਰੀ ਹੈ ਪੁਲਿਸ ਨੇ ਨਾਮ ਲੈ ਕੇ ਮੌਕੇ ਤੇ ਪੰਜ ਕਸਾਈ ਪਕੜੇ ਇਮਰਾਨ ਜਿਹੜਾ ਇਹਦਾ ਮਾਲਕ ਚਲਾ ਰਿਹਾ ਸੀ ਉਹ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ ਜਦੋਂ ਫੈਕਟਰੀ ਦਾ ਤਾਲਾ ਤੋੜ ਕੇ ਦੇਖਿਆ ਤਾਂ ਬੜੀ ਹੈਰਾਨੀ ਹੋਈ 165 ਡੱਬਾ ਮਾਸ ਦਾ ਬ੍ਰਹਮੰਦ ਹੋਇਆ ਪੈਕਿੰਗ ਵਾਲਾ ਤੇ 5-4 ਕੁਇੰਟਲ ਜਿਹੜਾ ਮਾਸ ਗਊਆਂ ਦਾ ਉੱਥੇ ਪਿਆ ਸੀ ਇਹ ਜਿਹੜਾ ਇਮਰਾਨ ਹੈ ਪਹਿਲਾਂ ਵੀ ਉਸ ਜਲੰਧਰ ਚ ਦੀ ਫੈਕਟਰੀ ਪਾੜੀ ਸੀ ਉੱਥੇ ਜਿਹੜੀਆਂ ਇਹ ਕੇਸ ਪ੍ਰੋਪਰਟੀ ਸੀ ਸਾਰੀ ਫੈਕਟਰੀ ਇੱਥੇ ਲਿਜਾ ਕੇ ਪਤਾ ਨਹੀਂ ਕਿਸ ਤਰੀਕੇ ਨਾਲ ਚੋਰੀ ਕਰੀ ਇੱਥੇ ਸੈਟ ਅਪ ਸੁਨੇ ਲਗਾਇਆ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਅੰਮ੍ਰਿਤਸਰ ਦੇ ਪਵਿੱਤਰ ਧਰਤੀ ਤੇ ਇੱਕ ਇਤਿਹਾਸ ਦੁਹਰਾਇਆ ਗਿਆ ਅੱਜ ਤੋਂ 2250 ਸਾਲ ਪਹਿਲਾਂ ਅੰਗਰੇਜ਼ ਗਵਰਨਮੈਂਟ ਨੇ ਇੱਥੇ ਬੁੱਚੜਖਾਨੇ ਲਾਈ ਸੀ ਕੁਕੇ ਸਿੰਘਾਂ ਨੇ ਪੁੱਛੜਾਂ ਦੀਆਂ ਗਰਦਨਾਂ ਵੱਢ ਕੇ ਬੁੱਚੜਖਾਨੇ ਦੇ ਬਾਹਰ ਟੰਗੀਆਂ ਅੰਗਰੇਜ਼ਾਂ ਨੇ 108 ਕੁਕੇ ਸਿੰਘ ਤੋਪਾਂ ਅੱਗੇ ਖੜੇ ਕਰਕੇ ਸ਼ਹੀਦ ਕਰੇ ਸੀ ਅੱਜ ਦੁਬਾਰਾ ਉਸੇ ਤਰਤੀ ਤੇ ਫੇਰ ਗਉਆਂ ਨੂੰ ਵੱਢਣ ਦਾ ਇੱਕ ਬੁੱਚੜਖਾਨਾ ਲਾਇਆ ਤੇ ਮੇਰੀ ਸਰਕਾਰ ਨੂੰ ਬੇਨਤੀ ਹੈ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਇਹ ਗੁਰੂਆਂ ਦੀ ਤਰਤੀ ਹੈ ਇਸ ਤਰਤੀ ਨੂੰ ਪਵਿੱਤਰ ਕਰਿਆ ਗਿਆ ਸਰਕਾਰ ਨੂੰ ਚਾਹੀਦਾ ਜਿਹੜੀ ਗਊ ਹੈ ਇਸ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ ਕਿਉਂਕਿ ਇਹ ਜਿਹੜੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ ਇਸੇ ਧਰਤੀ ਤੇ ਗਰੀਬ ਦਾ ਵੀ ਕਹਾਣ ਹੋ ਰਿਹਾ ਤੇ ਗਊਆਂ ਦਾ ਵੀ ਕਤਲ ਹੋ ਰਿਹਾ ਮੇਰੀ ਬਾਰ ਬਾਰ ਬੇਨਤੀ ਹੈ ਕਿਉਂਕਿ ਇਸ ਕੰਮ ਨਾਲ ਸਾਡੇ ਪੰਜਾਬੀਆਂ ਦੀਆਂ ਸਿੱਖ ਭਰਾਵਾਂ ਦੀਆਂ ਹਿੰਦੂ ਭਰਾਵਾਂ ਦੀ ਆਸਤਾ ਜੁੜੀਆਂ ਕਿਸੇ ਵੀ ਟਾਈਮ ਮਾਹੌਲ ਖਰਾਬ ਹੋ ਸਕਦਾ। ਪ੍ਰਧਾਨ ਜੀ ਕਿੱਦਾਂ ਲੱਗਦੇ ਜੋ ਕਿ ਉਹ ਪ੍ਰਸ਼ਾਸਨ ਦਾ ਕੰਮ ਐ ਇਹੋ ਜਿਹਾ ਕੰਮ ਬੰਦ ਕਰਉਣਾ। ਪ੍ਰਸ਼ਾਸਨ ਕੋੰਦੀ ਕਰਮੀ ਦੀ ਸੁਤਾ ਜਿਹੜਾ ਉਹਨੂੰ ਪਤਾ ਨਹੀਂ। ਮੈਨੂੰ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ। ਬਈ ਪੁਲਿਸ ਨਸ਼ਾ ਤਸਕਰਾਂ ਦੇ ਜੇਬਾਂ ਚੋਂ 1 ਗ੍ਰਾਮ ਚਿਟਾ ਵੀ ਕੱਢ ਲੈਂਦੀ ਆ ਉਹਨਾਂ ਦੇ ਘਰਾਂ ਚੋਂ ਵੀ ਕੱਢ ਲੈਂਦੀ ਆ ਤੇ ਇੱਥੇ ਗੋਹਾਂ ਵੱਢ ਰਹੀਆਂ ਸਰਿਆਮ ਪ੍ਰਕਾਰ ਰਹੇ ਆ ਗੋងਾਂ ਦੇ ਵੱਡ-ਵੱਡ ਕੇ ਪੈਕਿੰਗ ਹੋ ਕੇ ਜਾ ਰਹੀਆਂ ਤੇ ਸਾਨੂੰ ਕੋਈ ਪਤਾ ਨਹੀਂ। ਅਸਲੀ ਪਤਾ ਲੱਗ ਸਕੇ ਕਿੰਨੇ ਚਿਰ ਤੋਂ ਇੱਥੇ ਕੰਮ ਚੱਲ ਰਿਹਾ ਸੀਗਾ। ਇੱਕ ਟੁਕ ਟੁਕ 6 ਮਹੀਨੇ ਤੋਂ ਚੱਲ ਰਿਹਾ ਸੀ ਮੈਂ ਇਹਦੇ 6 ਮਹੀਨੇ ਤੋਂ ਹੀ ਕੋਸ਼ਿਸ਼ ਕਰ ਰਿਹਾ ਸੀ ਇਹਨੂੰ ਫੜਨ ਦੀ ਪਰ ਅੱਜ ਅਸੀਂ ਕਾਮਯਾਬ ਹੋਏ। ਕਿਹੜੀ ਜਗ੍ਹਾ ਤੁਸੀਂ ਇਹਦੇ ਪਿੱਛਾ ਕਰ ਰਹੇ ਸੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ? ਇਹ ਅਸੀਂ ਬੜੇ ਸਮੇਂ ਤੋਂ ਇਹਨਾਂ ਨੇ ਜਲੰਧਰ ਜੜੀ ਫੈਕਟਰੀ ਲਾਈ ਸੀ ਉੱਥੋਂ ਦਾ ਸੈਟਅਪ ਚੱਕਿਆ ਸੀ ਇਹਨਾਂ ਨੇ। ਉਸ ਨੂੰ ਲੱਭਦੇ ਲੱਭਦੇ ਅਸੀਂ ਆਪਣਾ ਜਿਹੜਾ ਸੁੱਤਰ ਹੈ ਸਾਡੇ ਗੁਪਤ ਸੁਤਰਾ ਉਹਨਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਪੁੱਜ ਕੇ ਕਿੰਨਾ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਮੈਂ ਤਾਂ ਇਹ ਕਹਾਂਗਾ ਵੀ ਜਿਸ ਤਰ੍ਹਾਂ ਸਰਕਾਰ ਨੇ ਬੇਅਦਬੀ ਤੇ ਇੱਕ ਕਾਨੂੰਨ ਬਣਾਇਆ ਉਮਰ ਕੈਦ ਦਾ ਤਾਂ ਗਉਂਆਂ ਦੇ ਵੀ ਬੇਅਦਬੀ ਹੋ ਰਹੀ ਹੈ ਗਉਂਆਂ ਨਾਲ ਸਾਡੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਸਨਾਤਨ ਦੀ ਜੜ ਹੈ ਇਸ ਨੂੰ ਵੀ ਉਸ ਅਧਾਰੇ ਚ ਲੈ ਕੇ ਕਤਲ ਦੀ ਇੱਕ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਤੁਸੀਂ ਦੱਸ ਰਹੇ ਉਹ ਬੰਦੇ ਦੀ ਫੇਰ ਫੈਕਟਰੀ ਇੱਥੇ ਫੜੀ ਗਈ ਤਨ ਲੱਗਦਾ ਨਹੀਂ ਪੇਲੋਂ ਉੱਤੇ ਕਾਰਵਾਈ ਹੁੰਦੀ ਤੇ ਇਹੋ ਜਿਹਾ ਮੌਕਾ ਨਹੀਂ ਮਿਲਦਾ ਬਿਲਕੁਲ ਸਹੀ ਗੱਲ ਹੈ ਉੱਥੋਂ ਤੋਂ ਮਸ਼ੀਨਾਂ ਵਿੱਚ ਚੱਕ ਕੇ ਲੈ ਗਏ ਜਿਹੜੀ ਕੇਸ ਪ੍ਰੋਪਰਟੀ ਸੀ ਮੈਨੂੰ ਸਮਝ ਨਹੀਂ ਕਿਸ ਤਰੀਕੇ ਸਿਰ ਲੈ ਗਏ ਅਸੀਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਕਰਨੀ ਪਈ ਫਿਰ ਉਹਨਾਂ ਨੇ ਮੱਲੋ ਮੱਲੇ ਇੱਕ ਚੋਰੀ ਦਾ ਪਰਚਾ ਕਰਿਆ ਵੀ ਇਹ ਚੋਰੀ ਹੋ ਗਈ ਆ ਹਾਂ ਟੋਟਲ ਕਿੰਨੇ ਹਾਂ ਹਾਂ ਤੁਸੀਂ ਫਿਰ ਉੱਚ ਅਧਿਕਾਰੀ ਨੂੰ ਮਿਲੋਗੇ ਜਾਂ ਡੀਜੀਪੀ ਸਾਹਿਬ ਮੇ ਮੁਕਮਲ ਮੇਰੇ ਡੀਜੀਪੀ ਸਾਹਿਬ ਨਾਲ ਸੋਭਾ ਗੱਲ ਹੋਈ ਆ ਉਹਨਾਂ ਨੇ ਅਫਸਰਾਂ ਨੂੰ ਫੋਨ ਮਾਰਿਆ ਜੇ ਮੈਨੂੰ ਲੱਗਿਆ ਕੋਈ ਕਮੀ ਆ ਤਾਂ ਅਸੀਂ ਦੁਬਾਰਾ ਜਾ ਕੇ ਡੀ.ਸੀ.ਪੀ ਸਾਹਿਬ ਨੂੰ ਮਿਲਾਂਗੇ ਮੇਰੇ ਨਾਲ ਕੀਮਤੀ ਭਗਤ ਜੀ ਜਿਹੜੇ ਪੰਜਾਬ ਦੇ ਸਾਬਕਾ ਚੇਅਰਮੈਨ ਆ ਸਵੇਰ ਤੋਂ ਸਾਡੇ ਨਾਲ ਘੁੰਮ ਰਹੇ ਆ ਮੌਕੇ ਤੇ ਤੁਹਾਡੇ ਸਾਹਮਣੇ ਖੜੇ ਆ ਜੀ ਇਹਦਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਫਟ ਸੇਨ ਵਾਲੇ ਵੱਲੋਂ ਕਿ ਨਾ ਇੱਥੇ ਕਾਊਸ ਲਾਟਰ ਦਾ ਕੰਮ ਚੱਲ ਰਿਹਾ ਆ ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨੇ ਤਾਲਾ ਤੋੜਿਆ ਅੰਦਰੋਂ ਤਾਲਾ ਤੋੜ ਕੇ ਜਦੋਂ ਅੰਦਰ ਚੈੱਕ ਕੀਤਾ ਗਿਆ ਤਾਂ ਇੱਕ ਰੈਫਰਿਜਰੇਟਰ ਵੱਡਾ ਜਿਹੜਾ ਰੈਫਰਿਜਰੇਟਰ ਹੁੰਦਾ ਉਹਦੇ ਚੋਂ ਸਾਨੂੰ ਮਤਲਬ ਇਹ ਪਰਟੀਕੂਲਰ ਆਈਟਮ ਹੈ ਉਥੋਂ ਮਿਲੀ ਸੀਗੀ ਤੇ ਜੋ ਜੋ ਕਿ ਅਸੀਂ ਉਥੋਂ ਰਿਕਵਰ ਕਰਕੇ ਸਾਰਾ ਕੁਝ ਕਰਕੇ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬੰਦੀ ਕਾਰਵਾਈ ਉਹ ਕਰਾਂ ਹਾਂਜੀ ਬਿਲਕੁਲ ਜੀ ਸਾਨੂੰ ਮੌਕੇ ਤੋਂ 5 ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉਥੋਂ ਮੌਕੇ ਤੋਂ ਭੱਜ ਵੀ ਗਏ ਸੀ ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ ਇਹਨਾਂ ਨੇ ਆਪਣੇ ਕੀਤਾ ਸੀਗਾ ਤੇ ਜਦੋਂ ਤਾਂ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਤੋਂ ਪੌਕੇਟੋਂ ਮਿਲੇ ਅੱਜ ਬਿਲਕੁਲ ਇਹਦੀ ਤਸਦੀਕ ਕਰ ਰਹੇ ਆ ਸਾਨੂੰ ਹਜੇ ਤੱਕ ਐਗਜੈਕਟਲੀ ਪਤਾ ਲੱਗਾ ਤੇ ਜਿਵੇਂ ਪਤਾ ਲੱਗਦਾ ਹੈ ਉਹ ਤੁਹਾਨੂੰ ਅਸੀਂ ਦੱਸ ਦਿੰਨੇ ਆ ਪਰ ਇਹ ਇਨਾ ਪਤਾ ਲੱਗਾ ਵੀ ਇਹ ਜਿਹੜੀ ਫੈਕਟਰੀ ਆ ਇਹ ਲੀਜ਼ ਤੇ ਦਿੱਤੀ ਗਈ ਹੈ